ਨਵੇਂ ਸਾਲ ਦੇ ਮੱਦੇਨਜ਼ਰ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜੀ ਜਾਂ ਸ਼ਰਾਬੀ ਅੰਸਰਾਂ ਵੱਲੋਂ ਕਾਨੂੰਨ ਦੀ ਵਿਵਸਥਾ ਪੰਕਰਨ ਤੋਂ ਰੋਕਣ ਲਈ ਰਾਜਪੁਰਾ ਪੁਲਿਸ ਵੱਲੋਂ ਵਿਸ਼ੇਸ਼ ਨਿਗਰਾਨੀ ਰੱਖੀ ਗਈ ਹੈ। ਇਸ ਦੇ ਤਹਿਤ ਹੀ ਦੇਰ ਰਾਤ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਨਾਕੇ ਲਗਾ ਕੇ ਚੈਕਿੰਗ ਕੀਤੀ ਗਈ। ਰਾਜਪੁਰਾ ਸਿਟੀ ਦੇ ਐਸਐਚਓ ਗੁਰਸੇਵਕ ਸਿੰਘ ਅਤੇ ਟ੍ਰੈਫਿਕ ਇੰਚਾਰ ਗੁਰਪਤਨ ਸਿੰਘ ਦੀ ਅਗਵਾਈ ਹੇਠ ਰਾਜਪੁਰਾ ਦੇ ਮੁੱਖ ਚੌਂਕ ਅਤੇ ਰਿਡਨ ਸ਼ੀਲ ਖਾਵਾ ਤੇ ਨਾਕਾਬੰਦੀ ਕੀਤੀ ਗਈ ਅਤੇ ਚੈਕਿੰਗ ਦਰਾਂਸ਼ਕੀ ਵਹਾਨਾ ਤੇ ਵਿਅਕਤੀਆਂ ਦੀ ਜਾਂਚ ਕੀਤੀ ਗਈ ਹੈ। ਸਰ ਆ ਜੀ ਚਲਾਨ ਕੱਟ ਰਿਹਾ ਤੇ ਜਾਣਕਾਰੀ ਦਿਓ ਮਾਨਜੂਗਾ ਐਸਐਸਪੀ ਪਟਿਆਲਾ ਸ਼ਿਰੀ ਵਰੁਣ ਸ਼ਰਮਾ ਜੀ ਆਈਪੀਐਸ ਦੇ ਰੈਟਾਂ ਦੇ ਮੁਤਾਬਕ ਸਾਡੇ ਵੱਲੋਂ ਦਿੱਲੀ ਜਿਹੜੀ ਨਾਕਾਬੰਦੀ ਸ਼ਹਿਰ ਦੇ ਅਲੱਗ-ਅਲੱਗ ਪੁਆਇੰਟਾਂ ਤੇ ਕੀਤੀ ਜਾ ਰਹੀ ਹੈ ਅੱਜ ਅਸੀਂ ਕੇਪੀ ਜੈਨ ਹਸਪੀਟਲ ਦੇ ਕੋਲ ਜਿਹੜਾ ਚੌਕਾ ਉੱਥੇ ਨਾਕਾ ਲਾਇਆ ਹੋਇਆ ਤੇ ਵੀਕਲ ਚੈੱਕ ਕਰ ਰਹੇ ਕਿੰਨੇ ਚਲਾਨ ਹੋਏ ਸਰ ਹੁਣ ਤੱਕ ਸਾਡੇ ਵੱਲੋਂ 8 ਜਿਹੜੇ ਬੁੱਲਟ ਪਟਾਕੇ ਮਾਰਦੇ ਆ ਉਹਨਾਂ ਦੇ ਚਲਾਨ ਨੇ ਤਿੰਨ ਟ੍ਰਿਪਲ ਰਾਈਡਿੰਗ ਦੇ ਤਿੰਨ ਅਸੀਂ ਟ੍ਰਿਪਲ ਰਾਈਡਿੰਗ ਦੇ ਚਲਾਨ ਕੀ ਕਹਿਣੇ ਜਾਂਦੇ ਸ਼ਹਿਰ ਵਾਸੀ ਨੂੰ ਪੁਨੜਵਾਜੀ ਭਾਜੀ ਅਜਿਹਾ ਕਹਿਣਾ ਚਾਹੁੰਦੇ ਆ ਕਿ ਪੁਨੜਵਾਜੀ ਜਿਹੜੇ ਮੁੰਡੇ ਕਰਦੇ ਆ ਉਹ ਬੰਦ ਕੀਤੀ ਜਾਵੇ ਉਹਨਾਂ ਵੱਲੋਂ ਤੇ ਜਿਹੜੇ ਬੁਲਟ ਰੇ ਪਟਾਕੇ ਮਾਰਦੇ ਆ ਉਹ ਅਵੋਇਡ ਕਰੋ ਬਾਕੀ ਪੋਸਟ ਤੁਹਾਡੇ ਨਾਲ ਆ ਕੱਲ ਤੁਸੀਂ ਜਿਹੜੀ ਉਹਨੂੰ ਜਿਹੜੇ ਸ਼ਰਾਬ ਪੀ ਲਾਉਂਦੇ ਸੀਗੇ ਰੋਡ ਦੇ ਉੱਪਰ ਉੱਥੇ ਤੁਸੀਂ ਕਾਰਵਾਈ ਕੀਤੀ ਸੀਗੀ ਤੇ ਅੱਜ ਉਹ ਫੇਰ ਵੀ ਉੱਥੇ ਖੜੇ ਆ ਹਾਂਜੀ ਸਾਨੂੰ ਕੱਲ ਸ਼ਿਕਾਇਤ ਮਿਲੀ ਸੀ ਭੀਦਨ ਅਸੀਂ ਕੱਲ ਕਾਰਵਾਈ ਕੀਤੀ ਆ ਤੇ ਅੱਜ ਵੀ ਅਸੀਂ ਕਰਦੇ ਰਹਿਣਾ ਆ ਹਾਂਜੀ ਸਰ ਕੀ ਕੰਮ ਚਾਹੁੰਦੇ ਹੋ ਚਲਾਨ ਕੱਟ ਰਹੇ ਹੋ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵਰਨ ਸ਼ਰਮਾ ਆਈਪੀਐਸ ਜੀ ਅਤੇ ਐਸਪੀ ਟ੍ਰੈਫਿਕ ਸਰਦਾਰ ਹਰੀਂਦਰ ਸਿੰਘ ਮਾਨ ਐਸਪੀ ਟ੍ਰੈਫਿਕ ਪਟਿਆਲਾ ਡੀਐਸਪੀ ਟ੍ਰੈਫਿਕ ਸਰਦਾਰ ਪੁਨੀਤ ਸਿੰਘ ਚਹਿਲ ਜਿਹਦੀ ਅਗਵਾਈ ਏਟ ਅਸੀਂ ਸ਼ਹਿਰ ਦੇ ਵਿੱਚ ਬਗ ਬਗ ਚੌਂਕਾਂ ਦੇ ਵਿੱਚ ਜਿੱਦਾਂ ਕਿ ਸਕੂਲਾਂ ਦੇ ਅੱਗੇ ਜਿਹੜੇ ਬੱਚੇ ਉਲੜਵਾਜੀ ਕਰਦੇ ਆ ਸ਼ਹਿਰ ਜਿੱਦਾਂ ਸਿੰਘ ਸਭਾ ਗੁਰਦੁਆਰਾ ਹੋ ਗਿਆ ਟਾਲੀ ਵਾਲਾ ਚੌਂਕ ਹੋ ਗਿਆ ਜਾਂ ਕੇਪੀ ਚੈਂਟ ਚੌਂਕ ਵੀ ਕਿ ਮਾਨਯੋਗ ਐਸਚਓ ਸਾਹਿਬ ਸਰਦਾਰ ਗੁਰਸੇਵ ਸਿੰਘ ਜੀ ਦੇ ਨਾਲ ਮਿਲ ਕੇ ਸਰਦਾਰ ਕਮਲਜੀਤ ਸਿੰਘ ਨੇ ਸਾਡੇ ਟ੍ਰੈਫਿਕ ਜਿਹੜੇ ਪੀਸੀਆਰ ਦੇ ਇੰਚਾਰਜ ਨੇ ਜੀ ਤੇ ਨਾਲ ਮਾਲਵਿੰਦਰ ਸਿੰਘ ਸਬ ਇੰਸਪੈਕਟਰ ਸਾਰੀ ਟੀਮ ਇਹ ਸ਼ਹਿਰ ਦੇ ਬਾਬਾ ਚੌਂਕਾ ਤੇ ਜਿਹੜੇ ਆ ਕਿ ਅਸੀਂ ਚਲਾਨ ਕਰ ਰਹੇ ਹਾਂ ਜਿਹੜੇ ਕਿ ਬੁਲੇਟ ਮੋਟਰਸਾਈਕਲ ਤੇ ਟਟਕੇ ਮਾਰਦੇ ਨੇ ਇਹਨਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਹੀ ਆਮ ਲੋਕਾਂ ਨੂੰ ਆਪਾਂ ਇਹੀ ਅਪੀਲ ਕਰਾਂਗੇ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖੋ ਤੇ ਉਹਨਾਂ ਨੂੰ ਜਿਹੜੇ ਕੰਪਨੀ ਵੱਲੋਂ ਨਾਲ ਸੰਸਰਾਏ ਨੇ ਉਹੀ ਵਰਤੋਂ ਚ ਲਿਆ ਨੋ ਜਿਹੜੀ ਤਿੰਨ ਸਵਾਰੀਆਂ ਕਰਦੇ ਨੇ ਤੇ ਹੁੱਲੜਵਾਜੀ ਕਰਦੇ ਨੇ ਸ਼ਹਿਰ ਦੇ ਵਿੱਚ ਉਹਦੇ ਨਾਲ ਸ਼ਹਿਰ 'ਚ ਦਹਿਸਤ ਪੈਂਦੀ ਆ ਜਿਸ ਨੂੰ ਅੱਜ ਬਕਬਕ ਜਗ੍ਹਾ ਦੇ ਰਾਕੇਬੰਦੀ ਕਰਕੇ ਤੇ ਉਹਨਾਂ ਨੂੰ ਠੱਲ ਪਾ ਰਹੇ ਆ ਕੀ ਇਹਨਾਂ ਲਈ ਮਨੋਜੋਨ ਸਭਨਾਂ ਕੀ ਕਹਿੰਦੇ ਨੌਜਵਾਨਾਂ ਨੂੰ ਤੁਹਾਡੇ ਚੈਨਲ ਦੇ ਮਾਧਮੇ ਲੋ ਇੱਕ ਤਾਂ ਦੇਖੋ ਅੰਡਰਏਜ ਡਰਾਈਵਿੰਗ ਨਾ ਕਰੋ ਲਾਇਸੈਂਸ ਤੁਹਾਡੇ ਕੋਲ ਹੋਣਾ ਚਾਹੀਦਾ ਬਾਲਕ ਹੋਣ ਤੇ ਹੀ ਉਹ ਆਪਣਾ ਵਹੀਕਲ ਚਲਾਇਆ ਜਾਵੇ ਟੂ ਵੀਲਰ ਤੇ ਉਸ ਤੋਂ ਬਾਅਦ ਜਿਹੜੇ ਪਟਾਕੇ ਬੁਲਟ ਮੋਟਰਸਾਈਕਲ ਨੇ ਉਹਨਾਂ ਦੇ ਸਲੈਂਸਰ ਦਰੁਸਤ ਕਰਾਓ ਧੰਨਵਾਦ ਸੱਸੀ ਕਾਲ